ਹਾਂਜੀ, ਅੱਜ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਪੜ੍ਹਾਂਗੇ, ਠੀਕ ਹੈ। ਇਹ ਵੀਡੀਓ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ, ਇਸ ਲਈ ਵੀਡੀਓ ਨੂੰ ਧਿਆਨ ਨਾਲ ਦੇਖਿਓ, ਠੀਕ ਹੈ। ਜੇਕਰ ਤੁਸੀਂ ਕਿਸੇ ਵੀ ਪੰਜਾਬ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਆ। ਹਾਂਜੀ, ਸ਼ੁਰੂ ਕਰਦੇ ਹਾਂ ਆਪਾਂ ਵੀਡੀਓ ਨੂੰ। ਸਭ ਤੋਂ ਪਹਿਲਾਂ ਆਪਾਂ ਜਨਮ ਦੇਖਦੇ ਹਾਂ। Guru ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੁੰਦਾ ਹੈ, ਠੀਕ ਹੈ। ਇਸ ਬਾਰੇ ਸਾਨੂੰ ਭਾਈ ਬਾਲਾ ਜੀ ਦੀ ਸਾਖੀ ਤੋਂ ਪਤਾ ਲੱਗਦਾ ਹੈ, ਠੀਕ ਹੈ। ਉਹਨਾਂ ਅਨੁਸਾਰ ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਦੇਵ ਜੀ ਦਾ ਜਨਮ ਹੁੰਦਾ ਹੈ, ਠੀਕ ਹੈ, ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ। ਜੇਕਰ ਅਸੀਂ ਬਾਣੀ ਦੀ ਜਾਂ ਫਿਰ ਰਚਨਾ ਦੀ ਗੱਲ ਕਰਦੇ ਹਾਂ ਤਾਂ, ਠੀਕ ਹੈ, ਜਪਜੀ ਸਾਹਿਬ, ਆਸਾ ਦੀ ਵਾਰ। ਸਾਨੂੰ ਪਤਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਸਾਨੂੰ ਤਿੰਨ ਵਾਰਾਂ ਮਿਲਦੀਆਂ ਹਨ, ਜਿਸ ਵਿੱਚ ਆਸਾ ਦੀ ਵਾਰ, ਮਲਾਹ ਦੀ ਵਾਰ, ਮਾਝ ਦੀ ਵਾਰ, ਠੀਕ ਹੈ, ਆਉਂਦੀਆਂ ਹਨ। ਬਾਕੀ ਹੋਰ ਸਿੱਧ ਗੋਸ਼ਟ, ਆਰਤੀ, ਦੱਖਣੀ ਓੰਕਾਰ, ਪੱਟੀ, ਬਾਰਾਂਮਾਂਹ, ਕੀਰਤਨ ਸੋਹਲਾ, ਠੀਕ ਹੈ, ਇਹ ਸਾਰੀਆਂ ਕੀ ਨੇ? ਗੁਰੂ ਨਾਨਕ ਦੇਵ ਜੀ ਦੀਆਂ ਪ੍ਰਮੁੱਖ ਰਚਨਾ ਹਨ। ਐਗਜ਼ਾਮ ਵਿੱਚ ਇਹ ਕੁਐਸਚਨ ਕਾਫੀ ਵਾਰ ਪੁੱਛਿਆ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ? ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸ਼ਹਿਰ ਵਸਾਇਆ, ਜੋ ਕਿ ਰਾਵੀ ਕੰਢੇ ਤੇ ਸਥਿਤ ਹੈਗਾ ਆ। ਗੁਰੂ ਨਾਨਕ ਦੇਵ ਜੀ ਨੇ ਲੰਗਰ ਪ੍ਰਥਾ ਦਾ ਆਰੰਭ ਕੀਤਾ, ਠੀਕ ਹੈ, ਜਿਸ ਵਿੱਚ ਸੰਗਤ ਤੇ ਪੰਗਤ ਦੀ ਸਥਾਪਨਾ ਕੀਤੀ। ਹਾਂਜੀ, ਜੇਕਰ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਦੇ ਉੱਤਰਾਧਿਕਾਰੀ ਕੌਣ ਸਨ, ਸਭ ਨੂੰ ਪਤਾ ਹੈ ਕਿ ਗੁਰੂ ਅੰਗਦ ਦੇਵ ਜੀ, ਠੀਕ ਹੈ, ਜਿਨ੍ਹਾਂ ਦਾ ਪਹਿਲਾ ਨਾਮ ਕੀ ਸੀਗਾ? ਭਾਈ ਲਹਿਣਾ ਜੀ। ਇਹ ਵੀ ਐਗਜ਼ਾਮ ਦੇ ਵਿੱਚ ਬਹੁਤ ਵਾਰ ਪੁੱਛਿਆ ਜਾਂਦਾ ਹੈ ਕਿ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਕੀ ਸੀਗਾ? ਭਾਈ ਲਹਿਣਾ ਜੀ। ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਪਟਵਾਰੀ ਸਨ, ਠੀਕ ਹੈ। ਗੁਰੂ ਜੀ ਖੱਤਰੀ ਵੰਸ਼ ਦੇ ਬੇਦੀ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਜਦੋਂ ਉਹਨਾਂ ਦੀ ਉਮਰ ਸੱਤ ਸਾਲ ਸੀ, ਉਹਨਾਂ ਨੂੰ ਪੰਡਿਤ ਗੋਪਾਲ ਜੀ ਕੋਲ ਕੀ ਹੈ, ਧਰਮਸ਼ਾਲਾ ਭੇਜਿਆ ਗਿਆ ਸੀ ਪੜ੍ਹਨ ਲਈ। ਜੇਕਰ ਅਸੀਂ ਗੱਲ ਕਰਦੇ ਹਾਂ ਕਿ ਸੰਸਕ੍ਰਿਤ, ਠੀਕ ਹੈ, ਗੁਰੂ ਨਾਨਕ ਦੇਵ ਜੀ ਨੂੰ ਸੰਸਕ੍ਰਿਤ ਦੀ ਪੜ੍ਹਾਈ ਬ੍ਰਿਜ ਲਾਲ ਕੋਲ ਕਰਵਾਈ ਗਈ ਤੇ ਫਾਰਸੀ ਮੌਲਵੀ ਕੁਤਬਦੀਨ ਦੁਆਰਾ ਪੜ੍ਹਾਇਆ। ਗੁਰੂ ਨਾਨਕ ਦੇਵ ਜੀ ਦੀ ਜਨੇਊ ਦੀ ਰਸਮ ਪੰਡਿਤ ਹਰਦਿਆਲ ਜੀ ਨੇ ਕੀਤੀ। ਇਸ ਨੂੰ ਅਸੀਂ ਕਿਉਂ ਪੜ੍ਹ ਰਹੇ ਹਾਂ? ਕਿਉਂਕਿ ਐਗਜ਼ਾਮ ਦੇ ਵਿੱਚ ਇਹ ਕੁਐਸਚਨ ਅਕਸਰ ਪੁੱਛੇ ਜਾਂਦੇ ਹਨ, ਇਸ ਲਈ ਤੁਸੀਂ ਇਹਨਾਂ ਨੂੰ ਧਿਆਨ ਰੱਖਣਾ ਹੈ। ਗੁਰੂ ਨਾਨਕ ਦੇਵ ਜੀ ਨੇ ਜਨੇਊ ਦੀ ਰਸਮ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ, ਕਿਉਂਕਿ ਉਹ ਸੂਤ ਦੇ ਧਾਗੇ ਦੀ ਥਾਂ ਸਤਗੁਣਾ ਦਾ ਜਨੇਊ ਪਾਉਣ ਲਈ ਮੰਗ ਕਰਦੇ ਸਨ, ਠੀਕ ਹੈ। ਚੌਦਾਂ ਸਾਲ ਦੀ ਉਮਰ ਵਿੱਚ ਬੀਬੀ ਸੁਲੱਖਣੀ ਜੀ ਨਾਲ ਵਿਆਹ ਹੁੰਦਾ ਹੈ, ਜੋ ਕਿ ਬਟਾਲਾ ਦੀ ਨਿਵਾਸੀ ਸਨ ਤੇ ਮੂਲ ਚੰਦ ਜੀ ਦੀ ਪੁੱਤਰੀ ਸੀ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਸਨ, ਸ਼੍ਰੀ ਚੰਦ ਤੇ ਲਖਮੀ ਚੰਦ। ਚੌਦਾਂ ਸੌ ਨੜਿਨਵੇਂ ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਠੀਕ ਹੈ। ਸਭ ਨੂੰ ਪਤਾ ਹੈ ਕਿ ਗੁਰੂ ਨਾਨਕ ਦੇਵ ਜੀ ਕਾਲੀ ਵੇਈ ਨਦੀ ਵਿੱਚ ਤਿੰਨ ਦਿਨ ਅਲੋਪ ਰਹੇ ਸਨ ਤੇ ਉਹਨਾਂ ਨੂੰ ਤੀਹ ਸਾਲ ਦੀ ਉਮਰ ਵਿੱਚ ਕੀ ਹੁੰਦਾ ਹੈ? ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਗਿਆਨ ਦੀ ਪ੍ਰਾਪਤੀ ਤੋਂ ਬਾਅਦ ਗੁਰੂ ਨਾਨਕ ਜੀ ਦੇਵ ਜੀ ਨੇ ਉਦਾਸੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਨਾਨਕ ਦੇਵ ਜੀ ਨੇ ਚਾਰੋਂ ਦਿਸ਼ਾਵਾਂ, ਉੱਤਰ, ਦੱਖਣ, ਪੂਰਬ, ਪੱਛਮ, ਚਾਰੋਂ ਦਿਸ਼ਾਵਾਂ ਵਿੱਚ ਕੀ ਕੀਤੀਆਂ? ਉਦਾਸੀਆਂ ਕੀਤੀਆਂ।
ਤੇ ਇਹਨਾਂ ਉਦਾਸੀਆਂ ਦੇ ਵਿੱਚ ਭਾਈ ਮਰਦਾਨਾ ਜੀ ਉਹਨਾਂ ਨਾਲ ਰਬਾਬ ਵਜਾਉਂਦੇ ਸਨ, ਠੀਕ ਹੈ। ਇਹ ਵੀ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਰਬਾਬ ਕਿੱਥੋਂ ਦਾ ਰਾਸ਼ਟਰੀ ਸਾਜ਼ ਹੈ? ਠੀਕ ਹੈ, ਅਫਗਾਨਿਸਤਾਨ ਦਾ। ਜੇਕਰ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਦੀ ਗੱਲ ਕਰਦੇ ਹਾਂ ਤਾਂ ਉਸ ਵਿੱਚ ਇਬਰਾਹਿਮ ਲੋਧੀ, ਬਾਬਰ ਤੇ ਹਿਮਾਯੂ ਆਉਂਦੇ ਹਨ। ਹਾਂਜੀ, ਹੁਣ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਬਾਰੇ ਡਿਟੇਲ ਵਿੱਚ ਪੜ੍ਹਾਂਗੇ, ਠੀਕ ਹੈ। ਜਦੋਂ ਅਸੀਂ ਗੁਰਮਤਿ ਕਾਵਿ ਪੜ੍ਹਦੇ ਹਾਂ ਤਾਂ ਉਸ ਵਿੱਚ ਨਿਰਗੁਣ ਤੇ ਸਰਗੁਣ ਦੋ ਰੂਪ ਸਾਨੂੰ ਮਿਲਦੇ ਹਨ, ਜਿਸ ਵਿੱਚ ਨਿਰਗੁਣ ਦਾ ਭਾਵ ਇਹ ਹੈ ਕਿ ਜਿਸ ਵਿੱਚ ਅਸੀਂ ਨਿਰੰਕਾਰ ਜਿਸ ਵਿੱਚ ਨਿਰਗੁਣ ਦਾ ਭਾਵ ਹੈ ਕਿ ਨਿਰੰਕਾਰ ਬ੍ਰਹਿਮੰਡ ਰੂਪ, ਠੀਕ ਹੈ, ਤੇ ਸਰਗੁਣ ਦਾ ਭਾਵ ਹੈ ਕਿ ਜਿਸ ਵਿੱਚ ਅਸੀਂ ਦੇਹਧਾਰੀ ਗੁਰੂਆਂ ਦੀ ਪੂਜਾ ਕਰਦੇ ਹਾਂ। ਜੇਕਰ ਅਸੀਂ ਗੱਲ ਕਰੀਏ ਕਿ ਗੁਰੂ ਨਾਨਕ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਦਰਜ ਹੈ, ਤਾਂ ਗੁਰੂ ਨਾਨਕ ਦੇਵ ਜੀ ਦੀ ਉੱਨੀ ਰਾਗਾਂ ਦੇ ਵਿੱਚ ਬਾਣੀ ਸਾਨੂੰ ਮਿਲਦੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਸਾਨੂੰ ਜਪਜੀ ਸਾਹਿਬ ਸਭ ਤੋਂ ਪਹਿਲਾਂ ਅਸੀਂ ਜਪਜੀ ਸਾਹਿਬ ਬਾਰੇ ਪੜ੍ਹਦੇ ਹਾਂ, ਠੀਕ ਹੈ, ਜੋ ਕਿ ਰਾਗ ਰਹਿਤ ਹੈ ਤੇ ਕਿਸੇ ਵੀ ਮਹੱਲੇ ਦਾ ਸੰਕੇਤ ਨਹੀਂ ਮਿਲਦਾ ਇਸ ਵਿੱਚ, ਠੀਕ ਹੈ। ਤੇ ਇਸ ਦੀਆਂ ਅਠੱਤੀ ਪੌੜੀਆਂ ਹਨ। ਤੇ ਇਹ ਵੀ ਕੁਐਸਚਨ ਬਹੁਤ ਵਾਰ ਪੁੱਛਿਆ ਜਾਂਦਾ ਹੈ ਕਿ ਜਿਵੇਂ U G C NET master cadre Punjabi ਵਿੱਚ ਕਿ ਜਪਜੀ ਸਾਹਿਬ ਦੇ ਅੰਦਰ ਜਿਹੜੇ ਸਾਨੂੰ ਪੰਜ ਖੰਡ ਮਿਲਦੇ ਹਨ, ਠੀਕ ਹੈ। ਇਹ ਪੰਜ ਖੰਡ ਚੌਂਤੀ ਤੋਂ ਲੈ ਕੇ ਸੈਂਤੀ ਪੌੜੀਆਂ ਦੇ ਵਿੱਚ ਸਾਨੂੰ ਦੋ ਦੋ ਖੰਡ ਮਿਲਦੇ ਹਨ, ਠੀਕ ਹੈ, ਜਿਸ ਵਿੱਚ ਸੀਕੁਐਂਸ ਤੁਸੀਂ ਯਾਦ ਰੱਖਣੀ ਹੈ। ਸਭ ਤੋਂ ਪਹਿਲਾਂ ਆਉਂਦਾ ਹੈ ਧਰਮ ਖੰਡ, ਫਿਰ ਗਿਆਨ ਖੰਡ, ਫਿਰ ਸ਼ਰਮ ਖੰਡ ਤੇ ਫਿਰ ਕਰਮ ਖੰਡ ਤੇ ਫਿਰ ਸੱਚਖੰਡ, ਠੀਕ ਹੈ। ਇਸ ਦੀ ਤੁਸੀਂ ਸੀਕੁਐਂਸ ਯਾਦ ਰੱਖਣੀ ਹੈ, ਪੇਪਰ ਵਿੱਚ ਕਾਫੀ ਵਾਰ ਪੁੱਛਿਆ ਜਾਂਦਾ ਹੈ ਕੁਐਸਚਨ। ਹਾਂਜੀ, ਇਸ ਤੋਂ ਬਾਅਦ ਸਾਡੇ ਕੋਲ ਆਉਂਦੀ ਹੈ ਪੱਟੀ, ਠੀਕ ਹੈ। ਪੱਟੀ ਜੋ ਕਿ ਪੈਂਤੀ ਅੱਖਰਾਂ ਉੱਤੇ, ਗੁਰਮੁਖੀ ਦੇ ਪੈਂਤੀ ਅੱਖਰਾਂ ਉੱਤੇ ਆਧਾਰਿਤ ਹੈ, ਠੀਕ ਹੈ। ਜਦੋਂ ਅਸੀਂ ਗੁਰਮੁਖੀ ਲਿਖਦੇ ਹਾਂ, ਮਤਲਬ ਪੈਂਤੀ ਲਿਖਦੇ ਹਾਂ, ਤਾਂ ਉਸਨੂੰ ਅਸੀਂ ਊੜੇ ਆੜੇ ਤੋਂ ਸ਼ੁਰੂ ਕਰਦੇ ਹਾਂ, ਪਰ ਇਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਸੱਸੇ ਤੋਂ ਸ਼ੁਰੂ ਕੀਤਾ ਗਿਆ ਹੈ, ਠੀਕ ਹੈ। ਇਹ ਵੀ ਤੁਸੀਂ ਯਾਦ ਰੱਖਣਾ ਕਿ ਪੱਟੀ ਜਿਹੜੀ ਰਚਨਾ ਹੈ ਕਿਹੜੇ ਅੱਖਰ ਤੋਂ ਸ਼ੁਰੂ ਹੁੰਦੀ ਹੈ? ਸੱਸੇ ਤੋਂ ਸ਼ੁਰੂ ਹੁੰਦੀ ਹੈ, ਠੀਕ ਹੈ। ਤੇ ਆਸਾ ਰਾਗ ਵਿੱਚ ਲਿਖੀ ਗਈ ਹੈ ਤੇ ਪੈਂਤੀ ਪਦਿਆਂ ਵਿੱਚ ਇਸ ਨੂੰ ਰਚਿਆ ਗਿਆ ਹੈ। ਇਸ ਤੋਂ ਬਾਅਦ ਸਾਡੇ ਕੋਲ ਬਾਬਰ ਬਾਣੀ ਆਉਂਦੀ ਹੈ, ਠੀਕ ਹੈ, ਜੋ ਬਾਬਰ ਦੇ ਤੀਜੇ ਹਮਲੇ ਨੂੰ ਦਰਸਾਉਂਦੀ ਹੈ, ਜਿਹੜਾ ਅਹਿਮਦਾਬਾਦ ਦਾ ਹਮਲਾ ਹੁੰਦਾ ਹੈ, ਠੀਕ ਹੈ। ਇਸ ਦੇ ਵਿੱਚ ਸਾਨੂੰ ਚਾਰ ਸ਼ਬਦ ਮਿਲਦੇ ਹਨ, ਤਿੰਨ ਸੂਹੀ ਦੇ ਵਿੱਚ ਤੇ ਇੱਕ ਤਿਲੰਗ ਰਾਗ ਦੇ ਵਿੱਚ, ਠੀਕ ਹੈ। ਇਹ ਰੌਦਰ ਰਸ ਵਾਲੀ ਬਾਣੀ ਹੈ, ਭਾਵ ਗੁੱਸੇ ਵਾਲੀ ਬਾਣੀ। ਸਿੱਧ ਗੋਸ਼ਟ, ਇਹ ਵੀ ਕਾਫੀ ਇੰਪੋਰਟੈਂਟ ਮਤਲਬ ਹੋ ਜਾਂਦੀ ਹੈ ਕੁਐਸਚਨ ਪੇਪਰ ਦੇ ਪੇਪਰ ਦੇ ਪੁਆਇੰਟ ਆਫ View ਨਾਲ, ਠੀਕ ਹੈ। ਇਹ ਕੀ ਹੈ? ਵਾਦ ਵਿਵਾਦ ਵਾਲੀ ਹੈ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਜੋਗੀਆਂ, ਠੀਕ ਹੈ, ਦੇ ਨਾਲ ਕੀ ਕਰਦੇ ਹਨ? ਵਾਦ ਵਿਵਾਦ ਕਰਦੇ ਹਨ। ਰਾਮਕਲੀ ਦੇ ਵਿੱਚ ਹੈਗੀ ਹੈ ਸਾਡੇ ਕੋਲ ਰਾਗ ਤੇ ਤਿਹੱਤਰ ਪਦਿਆਂ ਵਿੱਚ ਰਚੀ ਗਈ ਹੈ। ਇਸ ਤੋਂ ਬਾਅਦ ਸਾਡੇ ਕੋਲ ਆਰਤੀ ਆਉਂਦੀ ਹੈ, ਜੋ ਕਿ ਦ੍ਰਿਸ਼ਟ ਦ੍ਰਿਸ਼ਟਾਂਤ ਅਲੰਕਾਰ ਵਿੱਚ ਹੈਗੀ ਹੈ ਤੇ ਧਨਾਸਰੀ ਰਾਗ ਦੇ ਵਿੱਚ ਸਾਨੂੰ ਮਿਲਦੀ ਹੈ। ਇਸ ਤੋਂ ਬਾਅਦ ਸਾਡੇ ਕੋਲ ਬਾਰਾਂਮਾਂਹ ਆਉਂਦੀ ਹੈ, ਜੋ ਕਿ ਦੇਸੀ ਮਹੀਨਿਆਂ ਉੱਤੇ ਆਧਾਰਿਤ ਹੈ, ਠੀਕ ਹੈ, ਜਿਸ ਨੂੰ ਤੁਖਾਰੀ ਰਾਗ ਦੇ ਵਿੱਚ ਲਿਖਿਆ ਗਿਆ ਹੈ। ਦੇਸੀ ਮਹੀਨੇ ਦੇ ਬਾਰਾਂ ਮਹੀਨਿਆਂ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਨੇ ਗਿਆਰਾਂ ਮਹੀਨਿਆਂ ਦੇ ਜੋ ਕਿ ਰੱਬ ਤੋਂ ਟੁੱਟੇ ਰਹਿਣ ਅਤੇ ਬਾਰ੍ਹਵੇਂ ਮਹੀਨੇ ਰੱਬ ਦੇ ਮਿਲਾਪ ਨਾਲ ਲਿਖਿਆ ਗਿਆ, ਠੀਕ ਹੈ। ਸਤਾਰਾਂ ਪਦਿਆਂ ਦੀ ਸਾਨੂੰ ਬਾਣੀ ਮਿਲਦੀ ਹੈ ਇਹ। ਉਸ ਤੋਂ ਬਾਅਦ ਅਲਾਹੁਣੀ ਆਉਂਦੀ ਹੈ, ਜੋ ਵਡਹੰਸ ਰਾਗ ਦੇ ਵਿੱਚ ਆਉਂਦੀਆਂ ਹਨ, ਠੀਕ ਹੈ, ਮਿਲਦੀਆਂ ਸਾਨੂੰ, ਤੇ ਪੰਜ ਅਲਾਹੁਣੀਆਂ ਦੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ, ਠੀਕ ਹੈ। ਸੌ ਦਰ ਜੋ ਕਿ ਆਸਾ ਰਾਗ ਦੇ ਵਿੱਚ ਹੈਗਾ ਆ। ਦੱਖਣੀ ਓੰਕਾਰ ਚੁਰੰਜਾ ਪਦਿਆਂ ਵਿੱਚ ਤੇ ਰਾਮਕਲੀ ਰਾਗ ਦੇ ਵਿੱਚ ਹੈਗਾ ਹੈ। ਇਸ ਤੋਂ ਬਾਅਦ ਆਉਂਦੀ ਹੈ ਤਿਥੀ, ਠੀਕ ਹੈ, ਜਿਸ ਦੇ ਵਿੱਚ ਕੀ ਆ, ਚੰਦਰਮਾ ਦੀ ਗਤੀ ਦੇ ਨਾਲ ਇਸ ਦਾ ਸੰਬੰਧ ਹੈਗਾ, ਠੀਕ ਹੈ, ਦੇਸੀ ਮਹੀਨਿਆਂ ਨਾਲ ਸੰਬੰਧਿਤ ਹੈ ਵੀ, ਤੇ ਇਸ ਦੇ ਸਾਨੂੰ ਵੀਹ ਬੰਦ ਮਿਲਦੇ ਹਨ ਤੇ ਰਾਗ ਬਿਲਾਵਲ। ਅੱਗੇ ਸਾਡੇ ਕੋਲ ਕੁਚੱਜੀ ਤੇ ਸੁਚੱਜੀ ਬਾਣੀ ਆਉਂਦੀ, ਜਿਸ ਵਿੱਚ ਕੁਚੱਜੀ ਮਨਮੁਖ ਤੇ ਸੁਚੱਜੀ ਗੁਰਮੁਖ ਵਿਅਕਤੀ ਨੂੰ ਕਿਹਾ ਗਿਆ, ਠੀਕ ਹੈ। ਸੂਹੀ ਰਾਗ ਵਿੱਚ ਸਾਨੂੰ ਬਾਣੀ ਮਿਲਦੀ ਹੈ ਤੇ ਸਤਾਰਾਂ ਰਚਨਾ ਤੇਰਾਂ ਸਤਰਾਂ ਦੇ ਵਿੱਚ ਕੀ ਹੈ, ਬਾਣੀ ਨੂੰ ਰਚਿਆ ਗਿਆ ਹੈ। ਇਸ ਤੋਂ ਬਾਅਦ ਸਾਡੇ ਕੋਲ ਬਾਰਾਂਮਾਂਹ ਆਉਂਦੀ ਹੈ, ਜੋ ਕਿ ਦੇਸੀ ਮਹੀਨਿਆਂ ਉੱਤੇ ਆਧਾਰਿਤ ਹੈ, ਠੀਕ ਹੈ, ਜਿਸ ਨੂੰ ਤੁਖਾਰੀ ਰਾਗ ਦੇ ਵਿੱਚ ਲਿਖਿਆ ਗਿਆ ਹੈ। ਦੇਸੀ ਮਹੀਨੇ ਦੇ ਬਾਰਾਂ ਮਹੀਨਿਆਂ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਨੇ ਗਿਆਰਾਂ ਮਹੀਨਿਆਂ ਦੇ ਜੋ ਕਿ ਰੱਬ ਤੋਂ ਟੁੱਟੇ ਰਹਿਣ ਅਤੇ ਬਾਰ੍ਹਵੇਂ ਮਹੀਨੇ ਰੱਬ ਦੇ ਮਿਲਾਪ ਨਾਲ ਲਿਖਿਆ ਗਿਆ, ਠੀਕ ਹੈ। ਸਤਾਰਾਂ ਪਦਿਆਂ ਦੀ ਸਾਨੂੰ ਬਾਣੀ ਮਿਲਦੀ ਹੈ ਇਹ। ਉਸ ਤੋਂ ਬਾਅਦ ਅਲਾਉਣੀ ਆਉਂਦੀ ਹੈ, ਜੋ ਵਡਹੰਸ ਰਾਗ ਦੇ ਵਿੱਚ ਆਉਂਦੀਆਂ ਹਨ, ਠੀਕ ਹੈ, ਮਿਲਦੀਆਂ ਸਾਨੂੰ, ਤੇ ਪੰਜ ਅਲਾਉਣੀਆਂ ਦੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ, ਠੀਕ ਹੈ। ਸੌ ਦਰ ਜੋ ਕਿ ਆਸਾ ਰਾਗ ਦੇ ਵਿੱਚ ਹੈਗਾ ਆ। ਦੱਖਣੀ ਓੰਕਾਰ ਚੁਰੰਜਾ ਪਦਿਆਂ ਵਿੱਚ ਤੇ ਰਾਮਕਲੀ ਰਾਗ ਦੇ ਵਿੱਚ ਹੈਗਾ ਹੈ। ਇਸ ਤੋਂ ਬਾਅਦ ਆਉਂਦੀ ਹੈ ਤਿਥੀ, ਠੀਕ ਹੈ, ਜਿਸ ਦੇ ਵਿੱਚ ਕੀ ਆ, ਚੰਦਰਮਾ ਦੀ ਗਤੀ ਦੇ ਨਾਲ ਇਸ ਦਾ ਸੰਬੰਧ ਹੈਗਾ, ਠੀਕ ਹੈ, ਦੇਸੀ ਮਹੀਨਿਆਂ ਨਾਲ ਸੰਬੰਧਿਤ ਹੈ ਵੀ, ਤੇ ਇਸ ਦੇ ਸਾਨੂੰ ਵੀਹ ਬੰਦ ਮਿਲਦੇ ਹਨ ਤੇ ਰਾਗ ਬਿਲਾਵਲ। ਹਾਂਜੀ, ਇਸ ਤੋਂ ਬਾਅਦ ਸਾਡੇ ਕੋਲ ਆਉਂਦੀ ਹੈ ਕੁਚੱਜੀ ਤੇ ਸੁਚੱਜੀ ਬਾਣੀ, ਠੀਕ ਹੈ, ਜਿਸ ਵਿੱਚ ਸਾਨੂੰ ਕੁਚੱਜੀ ਜੋ ਕਿ ਮਨਮੁਖ ਨੂੰ ਕਿਹਾ ਗਿਆ ਤੇ ਸੁਚੱਜੀ ਕੀ ਹੈ, ਗੁਰਮੁਖ ਨੂੰ ਕਿਹਾ ਗਿਆ, ਠੀਕ ਹੈ, ਗੁਰਮੁਖ ਵਿਅਕਤੀ ਨੂੰ। ਇਹ ਸਾਨੂੰ ਸੂਹੀ ਰਾਗ ਵਿੱਚ ਮਿਲਦੀ ਹੈ ਤੇ ਤੇਰਾਂ ਸਤਰਾਂ ਦੀ ਰਚਨਾ ਹੈ ਇਹ। ਇਸ ਤੋਂ ਬਾਅਦ ਪਹਿਰੇ, ਠੀਕ ਹੈ, ਰਾਤ ਦੇ ਦੋ ਪਹਿਰਿਆਂ ਨੂੰ ਆਧਾਰ ਬਣਾ ਕੇ ਮਤਲਬ ਕੀਤਾ ਗਿਆ, ਠੀਕ ਹੈ। ਇਸ ਦੇ ਵਿੱਚ ਤਿੰਨ ਪਹਿਰੇ ਮਿਲਦੇ ਹਨ, ਜਿਸ ਵਿੱਚ ਸਾਨੂੰ ਦੋ ਜਿਹੜੇ ਪਹਿਰੇ ਨੇ ਸ਼੍ਰੀ ਰਾਗ ਤੇ ਇੱਕ ਤੁਖਾਰੀ ਰਾਗ ਵਿੱਚ ਮਿਲਦਾ ਹੈ। ਜੇਕਰ ਅਸੀਂ ਵਾਰਾਂ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਤਿੰਨ ਵਾਰਾਂ ਮਿਲਦੀਆਂ ਹਨ ਗੁਰੂ ਨਾਨਕ ਦੇਵ ਜੀ ਦੀਆਂ, ਆਸਾ ਦੀ ਵਾਰ, ਮਾਝ ਦੀ ਵਾਰ ਤੇ ਮਲਾਰ ਦੀ ਵਾਰ, ਠੀਕ ਹੈ। ਤੇ ਕੁਛ ਪੇਪਰ ਦੇ ਵਿੱਚ ਇਹ ਪੁੱਛਿਆ ਜਾਂਦਾ ਹੈ, ਜਿਵੇਂ ਲੈਂਗੁਏਜ ਦਾ ਪੇਪਰ ਹੁੰਦਾ, ਜਿਵੇਂ ਲੈਕਚਰਾਰ ਲੈਕਚਰਾਰ ਦਾ ਹੋ ਗਿਆ, ਮਾਸਟਰ ਕੇਡਰ ਦਾ ਹੋ ਗਿਆ, ਠੀਕ ਹੈ, U G C NET ਦਾ ਹੋ ਗਿਆ, ਉਸ ਵਿੱਚ ਪੁੱਛਿਆ ਜਾਂਦਾ ਕਿ ਇਸ ਨੂੰ ਕਿਸ ਧੁਨੀ ਦੇ ਉੱਪਰ ਗਾਉਣ ਦਾ ਆਦੇਸ਼ ਹੈ, ਠੀਕ ਹੈ। ਆਸਾ ਦੀ ਵਾਰ ਨੂੰ ਟੁੰਡੇ ਅਸਰਾਜੇ ਦੀ ਧੁਨੀ ਤੇ ਗਾਉਣ ਦਾ ਆਦੇਸ਼ ਹੈ। ਜੇਕਰ ਅਸੀਂ ਮਾਝ ਦੀ ਵਾਰ ਦੀ ਗੱਲ ਕਰਦੇ ਹਾਂ ਤਾਂ ਰਾਣੇ ਕੈਲਾਸ਼ ਤਥਾ ਮਾਲਦੇਵ ਦੀ ਧੁਨੀ ਤੇ ਇਸ ਨੂੰ ਗਾਉਣ ਦਾ ਆਦੇਸ਼ ਹੈ, ਠੀਕ ਹੈ। ਹਾਂਜੀ, ਇਹ ਵੀਡੀਓ ਮੈਂ ਫਸਟ ਵੀਡੀਓ ਜੋ ਮੈਂ ਆਪਣੀ ਬੋਲ ਕੇ ਬਣਾਈ ਹੈ, ਠੀਕ ਹੈ। ਜੇਕਰ ਤੁਹਾਨੂੰ ਕੋਈ ਵੀ ਕਮੀ ਲੱਗਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤਾਂ ਕਿ ਅਸੀਂ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ ਉਸ ਨੂੰ ਸੁਧਾਰ ਕਰਕੇ ਲਿਆਂਦਾ ਜਾਵੇ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ।